ਮੌਤ ਹੋ ਚੁੱਕੀ ਹੈ। ਆਪ ਸਭ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਕਿਸੇ ਵੀ ਅਨਅਧਿਕਾਰਤ ਜਾਂ ਕਿਸੇ ਵੀ ਨਾਮਾਲੂਮ ਵਿਅਕਤੀ ਕੋਲੋਂ ਸ਼ਰਾਬ ਲੈ ਕੇ ਨਾ ਪੀਤੀ ਜਾਵੇ। ਸਾਰਿਆਂ ਨੂੰ ਬੇਨਤੀ ਹੈ, ਸਰਕਾਰ ਵੱਲੋਂ ਮਨਜ਼ੂਰ ਸ਼ੁਦਾ ਠੇਕੇ ਤੋਂ ਹੀ ਸ਼ਰਾਬ ਲੈ ਕੇ ਪੀਤੀ ਜਾਵੇ। ਧੰਨਵਾਦ। ਅਧਿਕਾਰਤ ਜਾਂ ਕਿਸੇ ਵੀ ਨਾਮਾਲੂਮ ਵਿਅਕਤੀ ਕੋਲੋਂ ਸ਼ਰਾਬ ਲੈ ਕੇ ਨਾ ਪੀਤੀ ਜਾਵੇ। ਇਸ ਨਾਲ ਕੋਈ ਜਾਨੀ ਨੁਕਸਾਨ ਹੋ ਸਕਦਾ ਹੈ। ਠੇਕੇ ਤੋਂ ਹੀ ਸ਼ਰਾਬ ਲੈ ਕੇ। ਆਮ ਪਬਲਿਕ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪਿੰਡ ਭੰਗਾਲੀ ਕਲਾਂ, ਮਰੜੀ ਕਲਾਂ, ਸਰੀਏਵਾਲ। ਜ਼ਰੂਰੀ ਸੂਚਨਾ, ਜ਼ਰੂਰੀ ਸੂਚਨਾ, ਜ਼ਰੂਰੀ ਸੂਚਨਾ। ਆਮ ਪਬਲਿਕ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪਿੰਡ ਭੰਗਾਲੀ ਕਲਾਂ, ਮਰੜੀ ਕਲਾਂ, ਸਰੀਏਵਾਲ ਕੁਝ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤ ਹੋ ਚੁੱਕੀ ਹੈ। ਨਾਮਾਲੂਮ ਵਿਅਕਤੀ ਕੋਲੋਂ ਸ਼ਰਾਬ ਲੈ ਕੇ ਨਾ ਪੀਤੀ ਜਾਵੇ। ਇਸ ਨਾਲ ਕੋਈ ਸ਼ਰਾਬ ਲੈ ਕੇ ਪੀਤੀ ਜਾਵੇ। ਧੰਨਵਾਦ।
ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਮਜੀਠੇ 'ਚ ਜ਼ਹਿਰੀਲੀ ਸ਼ਰਾਬ ਪੀਣ ਕਰਕੇ ਮੌਤਾਂ ਹੋਈਆਂ। ਅੱਜ ਤੋਂ 2 ਸਾਲ ਪਹਿਲਾਂ ਵੀ ਕਾਫੀ ਮੌਤਾਂ ਹੋਈਆਂ ਸੀ ਤੇ ਸਰਕਾਰ, ਪੰਜਾਬ ਸਰਕਾਰ ਵੱਲੋਂ ਮੁਹਿੰਮ ਚੱਲ ਰਹੀ ਆ ਡਰੱਗ ਵਿਰੁੱਧ, ਸ਼ਰਾਬ ਵਿਰੁੱਧ। ਸਾਡੇ ਮਹਿਕਮਾ ਆਬਕਾਰੀ ਵਿਭਾਗ ਵੱਲੋਂ ਸਾਰੇ ਲੋਕਾਂ ਨੂੰ ਇਹ ਬੇਨਤੀ ਹੈ ਕਿ ਜ਼ਹਿਰੀਲੀ ਸ਼ਰਾਬ ਨਾ ਪੀਤੀ ਜਾਵੇ, ਘਰ ਦੀ ਕੱਢੀ ਸ਼ਰਾਬ ਨਾ ਪੀਤੀ ਜਾਵੇ, ਜਿਹੜੀ ਸ਼ਰਾਬ ਸਰਕਾਰ ਵੱਲੋਂ ਮਨਜ਼ੂਰਸ਼ੁਦਾ ਆ ਉਹ ਪੀਤੀ ਜਾਵੇ, ਤਾਂ ਕਿ ਕੋਈ ਜਾਨੀ ਮਾਲੀ ਨੁਕਸਾਨ ਨਾ।
ਲਾਈਟਾਂ ਪੈਂਦੀਆਂ।
ਤੇ ਕਾਫੀ ਡੈਥਸ ਹੋਈਆਂ ਵਾ ਤੇ ਸ਼ਰਾਬ ਪੀਣ ਦਾ ਬਹੁਤ ਨੁਕਸਾਨ ਆ। ਅਸੀਂ ਬੈਨਰ ਲਾ ਰਹੇ ਆ ਤੁਹਾਨੂੰ ਜਾਗਰੂਕ ਕਰਨ ਵਾਸਤੇ ਤੇ ਥੱਲੇ ਸਾਡਾ ਨੰਬਰ ਦਿੱਤਾ ਹੋਇਆ ਹੈ। ਜੇ ਕੋਈ ਤੁਹਾਨੂੰ ਪਤਾ ਲੱਗਦਾ ਕੋਈ ਵੇਚਦਾ ਹੈ, ਕੋਈ ਇਦਾਂ। ਪੰਕਜ ਜੀ ਨੇ ਧਾਰੀਵਾਲ ਤੋਂ, ਮੈਂ ਐਕਸਾਈਜ਼ ਇੰਸਪੈਕਟਰ ਗੁਰਦਾਸਪੁਰ ਤੋਂ ਆ। ਸਾਡੇ ਨੰਬਰ ਬੈਨਰ 'ਚ ਆ, ਸਾਨੂੰ ਫੋਨ ਕਰਕੇ ਦੱਸੋ, ਤੁਹਾਡਾ ਨਾਮ ਗੁਪਤ ਰੱਖਿਆ ਜਾਵੇਗਾ।
ਤੇ ਇਹੀ ਬੇਨਤੀ ਹੈ ਕਿ ਨਹੀਂ ਪੀਣੀ, ਇਹਦਾ ਬਹੁਤ ਜ਼ਿਆਦਾ ਨੁਕਸਾਨ ਹੈ। ਇਹਦੇ 'ਚ ਕੈਮੀਕਲਸ ਮਿਲੇ ਹੁੰਦੇ ਆ, ਮੈਥਨੋਲ ਮਿਲਿਆ ਹੁੰਦਾ ਹੈ, ਜਿਹਦੇ ਕਰਕੇ ਬੋਡੀ ਨੂੰ ਬਹੁਤ ਡੈਮੇਜ ਕਰਦਾ ਹੈ। ਇਹ ਮੇਰੀ ਬੇਨਤੀ ਹੈ।
ਐਕਸਾਈਜ਼ ਕਮਿਸ਼ਨਰ ਪੰਜਾਬ, ਸਾਡੇ ਡੀਸੀ ਐਕਸਾਈਜ਼ ਸਾਹਿਬ ਐਸਕੇ ਗਰਗ ਸਾਹਿਬ ਜਲੰਧਰ ਤੋਂ, ਸਾਡੇ ਅਸਿਸਟੈਂਟ ਕਮਿਸ਼ਨਰ ਮਹੇਸ਼ ਗੁਪਤਾ ਜੀ ਗੁਰਦਾਸਪੁਰ ਰੇਂਜ, ਸਾਡੇ ਈਓ ਸਰ ਹੇਮੰਤ ਸ਼ਰਮਾ ਜੀ ਤੇ ਸਾਡੇ ਐਕਸਾਈਜ਼ ਇੰਸਪੈਕਟਰ ਪੰਕਜ ਜੀ ਧਾਰੀਵਾਲ ਸਰਕਲ ਤੋਂ, ਮੈਂ ਦੀਪਕ ਕੁਮਾਰ ਐਕਸਾਈਜ਼ ਇੰਸਪੈਕਟਰ ਗੁਰਦਾਸਪੁਰ ਤੋਂ। ਸਾਡੇ ਅੱਜ ਅਵੇਅਰਨੈਸ ਕੈਂਪ ਦਾ ਇੱਕ ਮੁਹਿੰਮ ਇਸ ਕਰਕੇ ਸੀ ਕਿ ਤੁਹਾਨੂੰ ਪਤਾ ਜਿਸ ਤਰ੍ਹਾਂ ਲਾਸਟ ਟਾਈਮ ਤਰਨ ਤਾਰਨ, ਬਟਾਲੇ ਕਾਫੀ ਕੈਜ਼ੁਅਲਟੀਜ਼ ਹੋਈ ਆ ਇਲਿਸਿਟ ਲੀਕਰ ਕਰਕੇ, ਔਰ ਰੀਸੈਂਟਲੀ ਕੁਝ ਦਿਨਾਂ ਪਹਿਲਾਂ ਮਜੀਠੇ ਵੀ ਬਹੁਤ ਤਗੜਾ ਇਨਸੀਡੈਂਟ ਹੋਇਆ ਹੈ ਜੋ ਨਾਕਬੂਲ ਹੈ। ਸਰਕਾਰ ਵੱਲੋਂ ਆਲਰੇਡੀ ਇੱਕ ਮੁਹਿੰਮ ਚੱਲ ਰਹੀ ਹੈ ਡਰੱਗਸ ਵਿਰੁੱਧ ਔਰ ਸਰਕਾਰ ਦੇ ਕਾਫੀ ਸਖਤ ਨਿਰਦੇਸ਼ ਹੈ ਜਿਹਦੀ ਪਾਲਣਾ ਸਾਡੇ ਡਿਪਾਰਟਮੈਂਟ ਵੱਲੋਂ ਕਰਾਇਆ ਜਾ ਰਿਹਾ ਹੈ। ਅੱਜ ਦੇ ਅਵੇਅਰਨੈਸ ਕੈਂਪ ਦਾ ਮਹੱਤਵ ਇਹ ਹੈ ਕਿ ਅਸੀਂ ਲੋਕਾਂ ਨੂੰ ਜਾਗਰੂਕ ਕਰੀਏ ਕਿ ਜਿਹੜੀ ਇਲਿਸਿਟ ਲੀਕਰ ਹੁੰਦੀ ਆ, ਉਹ ਕਾਫੀ ਕੈਮੀਕਲਸ ਤੋਂ, ਮੈਥਨੋਲ ਵਗੈਰਾ ਤੋਂ ਬਣਾਉਂਦੇ ਆ ਅੱਜ ਕੱਲ, ਤੇ ਉਹਦੇ ਨਾਲ ਹਿਊਮਨ ਲਾਈਫ ਨੂੰ ਬਹੁਤ ਡੇਂਜਰ ਹੈ। ਅੱਖਾਂ ਦੀ ਰੋਸ਼ਨੀ ਚਲ ਜਾਂਦੀ ਹੈ, ਕਿਡਨੀਜ਼, ਲੰਗਸ ਖਰਾਬ ਹੋ ਜਾਂਦੇ ਆ। ਸਾਡਾ ਅਵੇਅਰਨੈਸ ਕੈਂਪ ਦਾ ਇਹੀ ਹੈ ਕਿ ਤੁਸੀਂ ਨਾ ਪੀਓ ਇਹਨੂੰ, ਇਹਦੀ ਸੇਵਨ ਨਾ ਕਰੋ। ਅਸੀਂ ਆਪਣੇ ਨੰਬਰ ਦਿੱਤੇ ਆ, ਸਾਨੂੰ ਉਹਦੀ ਜਾਣਕਾਰੀ ਦਿੱਤੀ ਜਾਵੇ, ਉਹ ਜਾਣਕਾਰੀ ਗੁਪਤ ਰੱਖੀ ਜਾਏਗੀ। ਸਾਡੇ ਅਫਸਰਾਂ ਦੇ ਸਖਤ ਨਿਰਦੇਸ਼ ਹੈ ਕਿ ਇਲਿਸਿਟ ਨੂੰ ਆਪਾਂ ਚੱਲਣ ਨਹੀਂ ਦੇਣਾ ਜੀ, ਔਰ ਜਿੱਥੇ ਸਾਨੂੰ ਖਬਰ ਆਏਗੀ, ਸਖਤ ਤੋਂ ਸਖਤ ਪੰਜਾਬ ਸਰਕਾਰ ਵੱਲੋਂ ਕਾਰਵਾਈ ਕੀਤੀ ਜਾਏਗੀ। ਤੁਹਾਡੇ ਮਾਧਿਅਮ ਰਾਹੀਂ ਅਸੀਂ ਡਿਪਾਰਟਮੈਂਟ ਵੱਲੋਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਦੇਸੀ ਸ਼ਰਾਬ ਦਾ ਸੇਵਨ ਨਾ ਕਰੋ, ਲੋਕਾਂ ਨੂੰ ਵੀ ਹਟਾਓ ਔਰ ਇਹ ਦੱਸੋ ਕਿ ਕਿੰਨਾ ਨੁਕਸਾਨ ਆਲਰੇਡੀ ਹੋ ਚੁੱਕਿਆ ਹੈ ਫਿਊਚਰ ਪਾਸਟ ਦੇ ਵਿੱਚ, ਆ ਮਜੀਠੇ ਫੇਰ ਹੋਇਆ ਹੈ। ਤੇ ਕਾਈਂਡਲੀ ਜੇ ਪੀਣੀ ਆ ਤੇ ਸਰਕਾਰ ਵੱਲੋਂ ਮਨਜ਼ੂਰਸ਼ੁਦਾ, ਕਿਉਂਕਿ ਉਹਦੀ ਡਿਗਰੀ ਸੈੱਟ ਹੁੰਦੀ ਆ, ਉਹਨੇ ਕਿੰਨੇ ਲੈਬ ਟੈਸਟ ਤੋਂ ਗੁਜ਼ਰਦੇ ਆ, ਉਹਦੇ 'ਚ ਹਿਊਮਨ ਲਾਈਫ ਨੂੰ ਡੇਂਜਰ ਨਹੀਂ ਆ। ਬਟ ਜਿਹੜੇ ਆ ਇਲਿਸਿਟ ਹੈ, ਜਿਹਦੇ 'ਚ ਮੈਥਨੋਲ ਵਗੈਰਾ ਯੂਜ਼ ਕੀਤੇ ਹੁੰਦੇ ਆ, ਇਹਦੇ 'ਚ ਹਿਊਮਨ ਲਾਈਫ ਡੇਂਜਰ ਹੀ ਡੇਂਜਰ ਹੈ। ਸਰ, ਮੌਜਪੁਰ ਪਰਸੋਂ ਰੇਡ ਕੀਤੀ ਸੀ ਤੇ ਸਾਡੇ ਵੱਲੋਂ, ਡਿਪਾਰਟਮੈਂਟ ਵੱਲੋਂ ਉਹ ਰੇਡ ਕੀਤਾ ਗਿਆ, ਜਿਹਦੇ 'ਚ 5200 ਲੀਟਰ ਲਾਹਣ ਅਸੀਂ ਉੱਥੋਂ ਫੜਿਆ ਵਾ ਦਰਿਆ ਤੋਂ ਤੇ ਉਹਨੂੰ ਨਸ਼ਟ ਕੀਤਾ ਤੇ ਉਹਦੇ ਅਗੇਂਸਟ ਦੋ ਐਫਆਈਆਰ ਦਰਜ ਹੋਈ ਆ, 38 ਤੇ 39 ਨੰਬਰ। ਉਸ ਤੋਂ ਇਲਾਵਾ ਸਦਰ ਪੁਲਿਸ ਨੇ ਸ਼ਰਾਬ ਫੜੀ ਆ ਜੀ ਇੱਕ ਕਾਰ ਤੋਂ ਨੌ ਪੇਟੀਆਂ, ਔਰ ਲਗਾਤਾਰ ਸਾਡੀ ਇਹ ਮੁਹਿੰਮ ਜਾਰੀ ਆ ਔਰ ਇਹ ਚੱਲਦੀ ਰਹਿਣੀ ਹੈ। ਮਕਸਦ ਲੋਕਾਂ ਨੂੰ ਅਵੇਅਰ ਕਰਨਾ ਹੈ ਜੀ ਕਿ ਜਿਹੜੀ ਇਲਿਸਿਟ ਸ਼ਰਾਬ ਹੈ, ਇਹ ਬਹੁਤ ਹਾਰਮਫੁਲ ਆ ਤੇ ਇਹਦਾ ਸੇਵਨ ਨਾ ਕੀਤਾ ਜਾਏ, ਔਰ ਲੋਕਾਂ ਨੂੰ ਵੀ ਅਵੇਅਰਨੈਸ, ਜਿਸ ਤਰ੍ਹਾਂ ਮੈਂ ਸੁਣਦਾ, ਮੈਂ ਆਪਣੇ ਗਲੀ ਮੁਹੱਲੇ 'ਚ ਇਹ ਦੱਸਾਂ, ਸਾਰਿਆਂ ਨੂੰ ਇੱਕ ਦੂਜੇ ਤੋਂ ਇਹ ਮੈਸੇਜ ਜਾਵੇ ਕਿ ਇਹ ਸ਼ਰਾਬ ਬਹੁਤ ਜਾਨਲੇਵਾ ਹੈ, ਬਹੁਤ ਜ਼ਿਆਦਾ ਹਿਊਮਨ ਡੇਂਜਰ ਹੈ ਤੇ ਇਹਦੀ ਸੇਵਨ। ਜਿਹੜੇ ਸਰਕਲਸ ਇੰਸਪੈਕਟਰਸ ਆ, ਜਿਹੜੇ ਈਓ ਸਾਹਿਬਾਨ ਆ, ਉਹਨਾਂ ਦੇ ਨੰਬਰ ਦਿੱਤੇ ਆ। ਸਾਨੂੰ ਦੱਸਿਆ ਜਾਵੇ ਜੀ, ਐਕਸਾਈਜ਼ ਡਿਪਾਰਟਮੈਂਟ ਨੂੰ, ਲੋਕਲ ਪੁਲਿਸ ਨੂੰ ਦੱਸਿਆ ਜਾਵੇ ਜੀ। ਲੋਕਲ ਪੁਲਿਸ ਨੇ ਵੀ ਕਾਫੀ ਇਫੈਕਟ ਕੀਤੇ ਆ, ਐਸਐਸਪੀ ਸਾਹਿਬ ਵੱਲੋਂ ਵੀ ਕਾਫੀ ਸਖਤਾਈ ਹੋਈ ਆ। ਲੋਕਲ ਪੁਲਿਸ ਥਾਣਿਆਂ ਨੂੰ ਦੱਸਿਆ ਜਾਵੇ, ਸਾਨੂੰ ਦੱਸਿਆ ਜਾਵੇ ਤਾਂ ਕਿ ਇਹਨੂੰ ਠੱਲ ਪਾਇਆ ਜਾਏ ਜੀ।
ਇਹ ਸਾਡੀ ਦਾ ਅਪੀਲ ਆ ਜਨਤਾ ਨੂੰ ਵੀ ਦੇਸੀ ਸ਼ਰਾਬ ਨਾ ਪੀਓ, ਸਰਕਾਰ ਦੇ ਮਨਜ਼ੂਰਸ਼ੁਦਾ ਠੇਕਿਆਂ ਤੋਂ ਸ਼ਰਾਬ ਪੀਓ। ਪਿਛਲੇ ਹਫਤੇ ਮਜੀਠੇ ਹਲਕੇ ਦੇ ਵਿੱਚ ਬਹੁਤ ਮੌਤਾਂ ਹੋ ਗਈਆਂ ਵਾ। ਥਰੀਏਵਾਲ ਪਿੰਡ 'ਚ ਮੌਤਾਂ ਹੋ ਗਈਆਂ, ਲਾਗੇ ਮਰੜੀ ਕਲਾਂ 'ਚ ਹੋ ਗਈਆਂ, ਭੰਗਾਲੀ ਕਲਾਂ 'ਚ ਮੌਤਾਂ ਹੋ ਗਈਆਂ ਜੀ ਜ਼ਹਿਰੀਲੀ ਸ਼ਰਾਬ ਪੀਣ ਕਾਰਨ। ਅੱਜ ਮਹਿਕਮਾ ਇੰਸਪੈਕਟਰ ਸਾਹਿਬ ਡੇਲੀ ਰੇਡ ਹੁੰਦੇ ਆ ਜੀ। ਅਸੀਂ ਜਨਤਾ ਕਰੀ ਇਹੋ ਅਪੀਲ ਆ ਵੀ ਮਾੜੀ ਸ਼ਰਾਬ ਨਾ ਪੀਓ, ਘਰ ਦੀ ਕੱਢੀ ਸ਼ਰਾਬ ਨਾ ਪੀਓ, ਠੇਕੇ ਤੋਂ ਲੈ ਕੇ ਪੀਓ ਮਨਜ਼ੂਰਸ਼ੁਦਾ ਤੋਂ।
Preview.